ਵੱਡੀ ਤੇ ਅਹਿਮ ਖਬਰ ਡਿਬਰੂਗੜ੍ਹ ਜੇਲ੍ਹ ਚੋਂ ਆ ਰਹੀ ਹੈ, ਜਿੱਥੇ ਅੰਮ੍ਰਿਤਪਾਲ ਦੇ ਸਾਥੀਆਂ ਤੇ ਅੰਮ੍ਰਿਤਪਾਲ ਦੇ ਵਿਚਕਾਰ ਇਸ ਗੱਲ ਨੂੰ ਲੈ ਕੇ ਲੜਾਈ ਹੋ ਗਈ ਹੈ ਕਿ ਉਹ ਚੋਣਾਂ ਲੜਨਗੇ ਉਹਦੇ ਸਾਥੀ ਜਾਂ ਨਹੀਂ। ਉਹਨਾਂ ਦੇ ਵੱਲੋਂ ਜਿਹੜਾ ਚੋਣਾਂ ਲੜਨ ਦਾ ਐਲਾਨ ਕੀਤਾ ਜਾ ਰਿਹਾ ਹੈ। ਅੰਮ੍ਰਿਤਪਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੇ ਚਾਹੇ ਬਾਜੇਕੇ ਹੈ, ਚਾਹੇ ਕਲਸੀ ਹੈ, ਚਾਹੇ ਰੌਂਕੇ ਹੈ, ਉਹਨਾਂ ਨੂੰ ਅੰਮ੍ਰਿਤਪਾਲ ਦਾ ਕੋਰਾ ਜਵਾਬ ਹੈ ਵੀ ਮੇਰੇ ਵੱਲੋਂ ਕੋਈ ਸਮਰਥਨ ਨਹੀਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਅੰਮ੍ਰਿਤਪਾਲ ਦੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੌਮੀ ਸੁਰੱਖਿਆ ਕਾਨੂੰਨ ਦੇ ਅਧੀਨ ਪ੍ਰਧਾਨ ਮੰਤਰੀ ਬਾਜੇਕੇ, ਰੌਂਕੇ ਤੇ ਦਲਜੀਤ ਕਲਸੀ ਨੇ ਐਲਾਨ ਕੀਤਾ ਸੀ ਕਿ ਉਹ ਕਰਮਵਾਰ, ਗਿੱਦੜਬਾਹਾ, ਬਰਨਾਲਾ ਤੇ ਡੇਰਾ ਬਾਬਾ ਨਾਨਕ ਤੋਂ ਜ਼ਿਮਨੀ ਚੋਣ ਲੜਨਗੇ ਵਿਧਾਨ ਸਭਾ ਦੀ। ਪਰ ਹੁਣ ਖੁਲਾਸਾ ਹੋਇਆ ਕਿ ਅੰਮ੍ਰਿਤਪਾਲ ਇਹਨਾਂ ਨੂੰ ਸਮਰਥਨ ਨਹੀਂ ਕਰੇਗਾ। ਜਿਹੜੇ ਚੋਣ ਲੜ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਕਿਹਾ ਜਾਂਦਾ ਹੈ ਕਿ ਆਪਣੇ ਆਧਾਰ ਦੇ ਉੱਤੇ ਇਹ ਫੈਸਲੇ ਲੈ ਰਹੇ ਨੇ। ਅੰਮ੍ਰਿਤਪਾਲ ਦਾ ਉਹਨਾਂ ਨੂੰ ਕੋਈ ਸਮਰਥਨ ਸਮੁਰਥਨ ਨਹੀਂ। ਅੰਮ੍ਰਿਤਪਾਲ ਨੇ ਆਪ ਜਿੱਤਣਾ ਸੀ, ਉਹ ਜਿੱਤ ਕੇ ਚਲਿਆ ਗਿਆ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਹੇ ਨੇ ਰਾਜਦੇਵ ਖਾਲਸਾ, ਜੋ ਕਿ ਅਧਿਕਾਰਕ ਤੌਰ ਦੇ ਉੱਤੇ ਰਾਸ਼ਟਰੀ ਸਿੱਖ ਸੰਗਤ ਦੇ ਆਗੂ ਨੇ ਤੇ ਅੰਮ੍ਰਿਤਪਾਲ ਹੁਣਾਂ ਦੇ ਵਕੀਲ ਨੇ। ਉਹਨਾਂ ਨੇ ਇਹ ਗੱਲ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਆਖੀ ਹੈ। ਰਾਜਦੇਵ ਖਾਲਸਾ ਆਖਦੇ ਹੈ ਕਿ ਪੰਜਾਬ ਵਿਧਾਨ ਸਭਾ ਦੇ ਲਈ ਹੋਣ ਵਾਲੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਵਾਰਸ ਪੰਜਾਬ ਦੇ ਜਥੇਬੰਦੀ ਦੇ ਪ੍ਰਮੁੱਖ ਖਾਲਿਸਤਾਨੀ ਸਮਰਥਕ ਅੰਮ੍ਰਿਤਪਾਲ ਸਿੰਘ ਦੇ ਵਕੀਲ ਜਿਨ੍ਹਾਂ ਨੇ ਖੁਲਾਸਾ ਕੀਤਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਦੇ ਹੁਣ ਤੱਕ ਪੰਜਾਬ ਦੇ ਵਿੱਚ ਹੋ ਰਹੀ ਕਿਸੇ ਵੀ ਉਪ ਚੋਣ ਦੇ ਲਈ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਉਹਨਾਂ ਕਿਹਾ ਕਿ ਹੁਣ ਤੱਕ ਅੰਮ੍ਰਿਤਪਾਲ ਨੇ ਇਹ ਵੀ ਸਪਸ਼ਟ ਨਹੀਂ ਕੀਤਾ ਕਿ ਇਹ ਚੋਣਾਂ ਲੜਨਾ ਚਾਹੁੰਦੇ ਨੇ ਜਾਂ ਨਹੀਂ ਲੜਨਾ ਚਾਹੁੰਦੇ। ਉਹਨਾਂ ਦੀ ਜਥੇਬੰਦੀ ਜਾਂ ਉਹਨਾਂ ਦੇ ਸਾਥੀ ਕਿਸੇ ਵੀ ਉਮੀਦਵਾਰ ਦਾ ਜਿਹੜਾ ਸਮਰਥਨ ਕਰਨਗੇ ਜਾਂ ਨਹੀਂ ਕਰਨਗੇ, ਜਾਂ ਫਿਰ ਉਹਨਾਂ ਦੇ ਸਾਥੀ ਉਮੀਦਵਾਰ ਹੋਣਗੇ ਜਾਂ ਨਹੀਂ ਹੋਣਗੇ, ਇਹਦੇ ਬਾਰੇ ਕਈ ਸਵਾਲ ਨੇ। ਤੇ ਅਜਿਹਾ ਕੋਈ ਸਵਾਲ ਹੀ ਨਹੀਂ ਹੈਗਾ ਕਿ ਉਹਨਾਂ ਦੇ ਸਾਥੀ ਜਾਂ ਉਹਨਾਂ ਦੀ ਜਥੇਬੰਦੀ, ਜਿਹੜੀ ਕਿ ਵਾਰਸ ਪੰਜਾਬ ਦੇ ਜਥੇਬੰਦੀ ਹੈ, ਉਹਦਾ ਕੋਈ ਉਮੀਦਵਾਰ ਨਹੀਂ ਹੋਵੇਗਾ। ਐਡਵੋਕੇਟ ਰਾਜਦੇਵ ਖਾਲਸਾ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੁਲਵੰਤ ਸਿੰਘ ਦੇ ਭਰਾ ਨੇ ਇਹ ਐਲਾਨ ਕੀਤਾ ਸੀ ਕਿ ਕੁਲਵੰਤ ਸਿੰਘ ਬਰਨਾਲਾ ਵਾਲੀ ਜ਼ਿਮਨੀ ਚੋਣ ਲੜੇਗਾ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਰਾਜਦੇਵ ਖਾਲਸਾ ਨੇ ਹੱਥ ਖੜੇ ਕਰਤੇ ਕਿ ਸਾਡਾ ਇਹਨਾਂ ਲੋਕਾਂ ਨੂੰ ਕੋਈ ਸਮਰਥਨ ਨਹੀਂ, ਚਾਹੇ ਇਹ ਸਾਡੇ ਨਾਲ NSA ਅਧੀਨ ਬੰਦ ਹੋਏ ਹੋਣ ਤੇ ਚਾਹੇ ਕਿਵੇਂ ਵੀ। ਅੰਮ੍ਰਿਤਪਾਲ ਜਾਂ ਉਹਦੀ ਜਥੇਬੰਦੀ ਦਾ ਇਹਨਾਂ ਦੀ ਉਮੀਦਵਾਰੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਗੱਲ ਬੜੀ ਹੈਰਾਨੀ ਵਾਲੀ ਹੈ ਕਿ ਭਾਈ ਜੇਕਰ ਸਾਰੇ ਜਾਣੇ ਇੱਕੋ ਮਾਮਲੇ 'ਚ ਜਿਹੜਾ ਕੌਮੀ ਸੁਰੱਖਿਆ ਕਾਨੂੰਨ NSA ਅਧੀਨ ਬੰਦ ਨੇ, ਇੱਕੋ ਜੇਲ੍ਹ 'ਚ ਬੰਦ ਨੇ, ਇੱਕੋ ਮਾਮਲਿਆਂ ਦੇ ਵਿੱਚ ਫਸੇ ਹੋਏ ਨੇ, ਤੇ ਫਿਰ ਜੇਕਰ ਅੰਮ੍ਰਿਤਪਾਲ ਚੋਣ ਲੜ ਸਕਦਾ ਹੈ ਤਾਂ ਭਾਈ ਇਹਨਾਂ ਨੂੰ ਕੀ ਹੋਇਆ, ਇਹ ਵੀ ਚੋਣ ਲੜ ਸਕਦੇ ਆ। ਜੇ ਅੰਮ੍ਰਿਤਪਾਲ ਚੋਣ ਲੜ ਕੇ ਬਾਹਰ ਆ ਸਕਦਾ ਹੈ ਤਾਂ ਫਿਰ ਇਹ ਕਿਉਂ ਨਹੀਂ ਆ ਸਕਦੇ? ਫਿਰ ਪ੍ਰਧਾਨ ਮੰਤਰੀ ਬਾਜੇਕੇ ਵਰਗਾ ਮਾਤੜ ਧਮਾਤੜ ਬੰਦਾ, ਜਿਹਦਾ ਸਿਆਸਤ ਨੂੰ ਨਾ ਤਾਂ ਉਹਨੂੰ ਸਮਝ ਸੀ, ਨਾ ਹੀ ਉਹਨੂੰ ਧਰਮ ਦੀ ਸਮਝ ਸੀ, ਫੁਕਰਪੁਣੇ 'ਚ ਆ ਕੇ ਟੰਗਿਆ ਗਿਆ, ਉਹ ਕਿਉਂ ਨਹੀਂ ਬਾਹਰ ਆ ਸਕਦਾ? ਸਵਾਲ ਤਾਂ ਇਹ ਪੈਦਾ ਹੁੰਦਾ ਆ। ਰਾਜਦੇਵ ਖਾਲਸਾ ਦਾ ਇਹ ਗੱਲ ਕਹਿਣਾ ਕਈ ਸ਼ੰਕੇ ਖੜਾ ਕਰ ਦਿੰਦਾ ਹੈ। ਅੱਜ ਕੱਲ ਵੀ ਖਬਰ ਆ ਰਹੀ ਸੀ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਬਣੇ ਹਾਲਾਤ ਤੇ ਖਡੂਰ ਸਾਹਿਬ ਵਾਲੇ ਐਮਪੀ ਸਾਹਿਬ ਦੇ ਵਿਚਕਾਰ ਜਿਹੜੀਆਂ ਸਥਿਤੀਆਂ ਨੇ, ਉਹ ਕੋਈ ਬਹੁਤੀਆਂ ਸੁਖਾਵੀਆਂ ਨਹੀਂ। ਉਹਨਾਂ ਦੇ ਸਾਥੀਆਂ ਦੇ ਵਿੱਚ ਘਮਸਾਨ ਹੈ। ਇਹ ਕਿਹਾ ਜਾਂਦਾ ਹੈ ਕਿ ਉੱਥੇ ਕਈ ਦਾਅਵੇਦਾਰੀਆਂ ਫਿੱਟ ਹੋ ਰਹੀਆਂ ਨੇ। ਸਰਬਜੀਤ ਸਿੰਘ ਖਾਲਸਾ ਦੇ ਕਈ ਨਜ਼ਦੀਕੀ ਚੋਣ ਲੜਨ ਨੂੰ ਫਿਰਦੇ ਆ ਗਿੱਦੜਬਾਹੇ ਵਾਲੀ ਤੇ ਕਈ ਡੇਰਾ ਬਾਬਾ ਨਾਨਕ ਵਾਲੀ। ਤਾਂ ਮਾਮਲਾ ਕਿੱਧਰ ਜਾ ਸਕਦਾ, ਇਹ ਹੁਣ ਬੜੀ ਗੁੰਝਲਦਾਰ ਗੱਲ ਹੈ ਕਿ ਰਾਜਦੇਵ ਖਾਲਸਾ ਨੇ ਕਹਿਤਾ ਕਿ ਸਾਡਾ ਤਾਂ ਇਹਨਾਂ ਦੀ ਉਮੀਦਵਾਰੀ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਸਥਿਤੀਆਂ ਕਦੋਂ ਸਪਸ਼ਟ ਹੁੰਦੀਆਂ ਨੇ, ਕੀ ਇਹ ਲੋਕ ਚੋਣ ਲੜਦੇ ਨੇ ਜਾਂ ਨਹੀਂ ਲੜਦੇ, ਕੀ ਅੰਮ੍ਰਿਤਪਾਲ ਇਹਨਾਂ ਨੂੰ ਆਪਣਾ ਸਮਰਥਨ ਦਿੰਦਾ ਜਾਂ ਨਹੀਂ ਦਿੰਦਾ, ਇਹ ਤਾਂ ਹੁਣ ਵੇਲਾ ਦੱਸੇਗਾ।